ਸੋ ਤਰਨਤਾਰਨ ਜਿਮਨੀ ਚੋਣ ਦੇ ਨਤੀਜੇ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਮੁੜ ਤੋਂ ਇੱਕ ਹੋਰ ਚੋਣਾਂ ਹੋਣ ਜਾ ਰਹੀਆਂ ਨੇ। ਜੀ ਹਾਂ, ਪੰਜਾਬ ਦੇ ਵਿੱਚ ਜਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸੰਮਤੀ ਚੋਣਾਂ ਦੇ ਐਲਾਨ ਤੋਂ ਬਾਅਦ ਹੁਣ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਮੁਕੰਮਲ ਤਿਆਰੀਆਂ ਕੀਤੀਆਂ ਜਾ ਚੁੱਕੀਆਂ ਨੇ। ਸੋ ਅੱਜ ਨੋਮੀਨੇਸ਼ਨ ਦੇ ਪਹਿਲੇ ਦਿਨ ਰਈਆ ਬਲਾਕ ਦੇ ਰਿਟਰਨਿੰਗ ਅਫਸਰ ਕੋਲ ਫਾਈਲ ਜਮ੍ਹਾਂ ਕਰਵਾਉਣ ਦੇ ਲਈ ਫਿਲਹਾਲ ਕੋਈ ਵੀ ਉਮੀਦਵਾਰ ਨਹੀਂ ਪਹੁੰਚਿਆ। ਇਸ ਦੌਰਾਨ ਗੱਲਬਾਤ ਕਰਦੇ ਹੋਏ ਰਈਆ ਬਲਾਕ ਦੇ ਰਿਟਰਨਿੰਗ ਅਫਸਰ ਸ਼੍ਰੀਮਤੀ ਰੋਬਨਜੀਤ ਕੌਰ ਨੇ ਦੱਸਿਆ ਕਿ ਰਈਆ ਬਲਾਕ ਦੇ ਵਿੱਚ ਪੰਚਾਇਤ ਸੰਮਤੀ ਚੋਣਾਂ ਕਰਵਾਉਣ ਦੇ ਲਈ ਉਹਨਾਂ ਦੇ ਵੱਲੋਂ ਮੁਕੰਮਲ ਤਿਆਰੀਆਂ ਕੀਤੀਆਂ ਗਈਆਂ ਨੇ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਰਈਆ ਬਲਾਕ ਦੇ ਵਿੱਚ ਨੱਬੇ ਪਿੰਡਾਂ ਨੂੰ ਪੱਚੀ ਜ਼ੋਨਾਂ ਦੇ ਵਿੱਚ ਵੰਡ ਕੇ ਡੇਢ ਸੌ ਬੂਥ ਸਥਾਪਿਤ ਕੀਤੇ ਗਏ, ਜਿੱਥੇ ਕੀਤੀਆਂ ਗਈਆਂ ਤਿਆਰੀਆਂ ਦਾ ਨਿਰੀਖਣ ਉਪਰੰਤ ਜਿਹੜਾ ਕਿ ਉੱਚ ਅਧਿਕਾਰੀ ਕਰਨਗੇ, ਇਸ ਦੀ ਰਿਪੋਰਟ ਵੀ ਭੇਜ ਦਿੱਤੀ ਹੈ। ਉਹਨਾਂ ਦੱਸਿਆ ਕਿ ਸੁਰੱਖਿਆ ਦੇ ਪੱਖੋਂ ਪੁਖਤਾ ਇੰਤਜ਼ਾਮ ਦੇ ਲਈ ਉੱਚ ਪੁਲਿਸ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਹੈ, ਜਿਨ੍ਹਾਂ ਦੇ ਵੱਲੋਂ ਜਲਦ ਹੀ ਸੰਵੇਦਨਸ਼ੀਲ ਜਾਂ ਫਿਰ ਅਤੀ ਸੰਵੇਦਨਸ਼ੀਲ ਬੂਥਾਂ ਦੀ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਉੱਥੇ ਉਹਨਾਂ ਕਿਹਾ ਕਿ ਵੋਟਰਾਂ ਦੀ ਮੁੱਖ ਸਹੂਲਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹਰ ਤਰ੍ਹਾਂ ਦੇ ਪ੍ਰਬੰਧ ਮੁਕੰਮਲ ਤੌਰ ਤੇ ਕੀਤੇ ਨੇ। ਇਸ ਦੌਰਾਨ ਡਿਊਟੀ ਨਿਭਾਉਣ ਵਾਲੇ ਚੋਣ ਅਮਲੇ ਨੂੰ ਵੀ ਨਿਰਪੱਖਤਾ ਦੇ ਨਾਲ ਚੋਣ ਕਰਵਾਉਣ ਦੇ ਲਈ ਹਦਾਇਤ ਦੇ ਦਿੱਤੀ ਹੈ।
ਜਿੱਦਾਂ ਕਿ ਅਸੀਂ ਸਭ ਜਾਣਦੇ ਹਾਂ, ਪੰਜਾਬ ਰਾਜ ਚੋਣ ਕਮਿਸ਼ਨ ਵੱਲੋਂ ਪੰਚਾਇਤੀ ਸਮ ਪੰਚਾਇਤ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ, ਜਿਸ ਦੇ ਸੰਬੰਧ ਵਿੱਚ ਅੱਜ ਮਿਤੀ ਇੱਕ ਬਾਰਾਂ ਨੂੰ ਨੋਮੀਨੇਸ਼ਨ ਸ਼ੁਰੂ ਹੋ ਕੇ ਚੌਦਾਂ ਬਾਰਾਂ ਨੂੰ ਮੁਕੰਮਲ ਚੋਣ ਖਤਮ ਹੋਵੇਗੀ ਤੇ ਜਿਸ ਦੀ ਗਿਣਤੀ ਸਤਾਰਾਂ ਬਾਰਾਂ ਨੂੰ ਕੰਪਲੀਟ ਹੋਵੇਗੀ। ਇਸ ਦੇ ਸੰਬੰਧ ਵਿੱਚ ਮੈਂ ਰਿਟਰਨਿੰਗ ਅਫਸਰ ਬਤੌਰ ਬਾਬਾ ਬਕਾਲਾ ਸਾਹਿਬ ਵਿਖੇ ਅਸੀਂ ਆਪਣੇ ਵੱਲੋਂ ਬਣਦੇ ਸਾਰੇ ਚੋਣਾਂ ਪ੍ਰਤੀ ਜਿੰਨੇ ਵੀ ਪ੍ਰਬੰਧ ਸੀਗੇ, ਸਾਰੇ ਕੰਪਲੀਟ ਕਰ ਚੁੱਕੇ ਹਾਂ। ਪੰਚਾਇਤ ਸਮਿਤੀ ਰਈਆ ਦੇ ਵਿੱਚ ਮੇਰੇ ਕੋਲ ਟੋਟਲ ਨੜਿੰਨਵੇਂ ਵਿਲੇਜੇਸ ਨੇ, ਜਿਨ੍ਹਾਂ ਨੂੰ ਅਸੀਂ ਪੱਚੀ ਜ਼ੋਨਾਂ ਵਿੱਚ ਵੰਡਿਆ ਹੋਇਆ ਹੈ ਤੇ ਉਹਨਾਂ ਪੱਚੀ ਜ਼ੋਨਾਂ ਦੇ ਵਿੱਚ ਸਾਡੇ ਕੋਲ ਕੁੱਲ ਡੇਢ ਸੌ ਪੋਲਿੰਗ ਬੂਥ ਨੇ। ਡੇਢ ਸੌ ਪੋਲਿੰਗ ਬੂਥਾਂ ਉੱਪਰ ਸਾਡੇ ਵੱਲੋਂ ਹਰ ਤਰੀਕੇ ਦੀ ਚੈਕਿੰਗ ਕੀਤੀ ਜਾ ਚੁੱਕੀ ਹੈ। ਉਹਨਾਂ ਦੀ ਰਿਪੋਰਟ ਵੀ ਜਿਹੜੀ ਹੈ ਮੁਕੰਮਲ ਕਰਕੇ ਅਸੀਂ ਉੱਪਰ ਸਰਕਾਰ ਨੂੰ ਭੇਜ ਚੁੱਕੇ ਨੇ, ਜਿਸ ਵਿੱਚ ਹਰ ਬੂਥ ਦੇ ਉੱਪਰ ਹਰ ਤਰੀਕੇ ਦਾ ਮੁਕੰਮਲ ਪ੍ਰਬੰਧ, ਜਿਸ ਦੇ ਵਿੱਚ ਕਮਰਾ, ਇਲੈਕਟ੍ਰਿਸਿਟੀ, ਰੈਂਪ, ਹਰ ਤਰੀਕੇ ਦੀ ਸਹੂਲਤ ਜਿਹੜੀ ਆ ਉਪਲਬਧ ਹੈ। ਇਸ ਤੋਂ ਇਲਾਵਾ ਬੂਥਾਂ ਤੋਂ ਇਲਾਵਾ ਜਿਹੜੇ ਸਾਡੇ ਕੋਲ ਸੈਂਸਿਟਿਵ ਤੇ ਹਾਈਪਰ ਸੈਂਸਿਟਿਵ ਬੂਥ ਹੋਣਗੇ, ਜਿਸ ਦੀ ਵੀ ਰਿਪੋਰਟ ਅਸੀਂ ਪੁਲਿਸ ਵੱਲੋਂ ਮੰਗੀ ਜਾ ਚੁੱਕੀ ਹੈ, ਜੋ ਕਿ ਸਾਨੂੰ ਜਦੋਂ ਵੀ ਪ੍ਰਾਪਤ ਹੋਗੀ ਤੇ ਉਹਨਾਂ ਤੇ ਜੋ ਬਣਦੀ ਲੋੜੀਂਦੀ ਕਾਰਵਾਈ ਕਾਰਵਾਈ ਹੋਏਗੀ, ਉਹ ਸਾਡੇ ਵੱਲੋਂ ਕੀਤੀ ਜਾਵੇਗੀ।
ਅੱਜ ਮੈਡਮ ਨੋਮੀਨੇਸ਼ਨ ਦਾ ਪਹਿਲਾ ਦਿਨ ਸੀਗਾ, ਕੋਈ ਨੋਮੀਨੇਸ਼ਨ ਆਈ ਹੈ?
ਅੱਜ ਮਿਤੀ ਇੱਕ ਬਾਰਾਂ ਨੂੰ ਜਿੱਦਾਂ ਕਿ ਨੋਮੀਨੇਸ਼ਨ ਦਾ ਪਹਿਲਾ ਦਿਨ ਸੀਗਾ, ਜਿਸ ਦਾ ਟਾਈਮ ਸੀਗਾ ਗਿਆਰਾਂ ਵਜੇ ਤੋਂ ਤਿੰਨ ਵਜੇ ਤੱਕ, ਜੋ ਕਿ ਅਸੀਂ ਉਪ ਮੰਡਲ ਮੈਜਿਸਟ੍ਰੇਟ ਦੀ ਕੋਰਟ ਵਿੱਚ ਲੈ ਰਹੇ ਹਾਂ, ਪਰ ਅੱਜ ਮਿਤੀ ਇੱਕ ਤਰੀਕ ਨੂੰ ਹਜੇ ਤੱਕ ਸਾਡੇ ਕੋਲ ਕੋਈ ਵੀ ਨੋਮੀਨੇਸ਼ਨ ਪ੍ਰਾਪਤ ਨਹੀਂ ਹੋਏ।
ਠੀਕ ਹੈ ਮੈਡਮ, ਪ੍ਰਬੰਧਾਂ ਨੂੰ ਲੈ ਕੇ ਜਾਂ ਸਟਾਫ ਨੂੰ ਲੈ ਕੇ ਕਿਸ ਤਰ੍ਹਾਂ ਦੇ ਉਹਨਾਂ ਦਾ ਵੀ ਧਿਆਨ ਰੱਖਿਆ ਗਿਆ ਕਿ ਡਿਊਟੀਆਂ ਨੂੰ ਲੈ ਕੇ ਕੀ ਇਸ਼ੂ ਆਉਂਦਾ ਹੈ?
ਬਿਲਕੁਲ, ਸਾਨੂੰ ਜਿੰਨੇ ਸਟਾਫ ਦੀ ਜ਼ਰੂਰਤ ਸੀਗੀ, ਅਸੀਂ ਸਕੂਲਾਂ ਦੇ ਵਿੱਚੋਂ ਪ੍ਰਿੰਸੀਪਲਸ ਤੋਂ ਲੈ ਕੇ ਐਸਡੀਓਸ ਨੂੰ ਲੈ ਕੇ ਜਿਹੜੇ ਜਿਹੜੇ ਸੰਬੰਧਿਤ ਮਹਿਕਮੇ ਦੀ ਸਾਨੂੰ ਜਿੱਥੇ ਜ਼ਰੂਰਤ ਸੀਗੀ, ਅਸੀਂ ਉਹਨਾਂ ਨੂੰ ਉਹਨਾਂ ਦੀ ਡਿਊਟੀ ਤੇ ਆਰਡਰ ਜਿਹੜੇ ਆ ਦੇ ਚੁੱਕੇ ਹਾਂ ਤੇ ਸਟਾਫ ਦੇ ਪ੍ਰਤੀ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆ ਰਹੀ। ਸਾਡੇ ਕੋਲ ਲੋੜੀਂਦਾ ਸਟਾਫ ਮੌਜੂਦ ਹੈ ਅਤੇ ਹਰ ਬੰਦੇ ਨੂੰ ਉਹਦੀ ਡਿਊਟੀ ਤੇ ਤੈਨਾਤ ਕਰ ਚੁੱਕੇ ਹਾਂ।